ਹਮ ਧਨਵੰਤ ਭਾਗਠ ਸਚ ਨਾਇ। ਹਮ ਧਨਵੰਤ ਭਾਗਠ ਸਚ ਨਾਇ। ਹਰ ਗੁਣ ਗਾਵੈ ਸਹਿਜ ਸੁਭਾਇ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਪਾਈ, ਤੋਟ ਨ ਆਵੈ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਹਮ ਧਨਵੰਤ ਭਾਗਠ ਸਚ ਨਾਇ। ਹਰ ਗੁਣ ਗਾਵੈ ਸਹਿਜ ਸੁਭਾਇ। ਵਾਹਿਗੁਰੂ। ਮਾਰੂ ਮਹਲਾ ਚੌਥਾ। ਹਰ ਭਾਉ ਲੱਗਾ ਬੈਰਾਗੀਆ, ਵਡ ਭਾਗੀ ਹਰ ਮਨ ਰਾਖ।
ਮਿਲ ਸੰਗਤ ਸ਼ਰਧਾ ਊਪਜੈ, ਗੁਰ ਸ਼ਬਦੀ ਹਰ ਰਸ ਚਾਖ। ਸਭ ਮਨ ਤਨ ਹਰਿਆ ਹੋਇਆ, ਗੁਰਬਾਣੀ ਹਰ ਗੁਣ ਭਾਖ। ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਗੁਰ ਪੂਰੈ ਹਰ ਪਾਇਆ, ਹਲਤ ਪਲਤ ਪਤ ਰਾਖ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਇਹ ਸ਼ਬਦ ਜੋ ਹੈ ਨੌ ਸੌ ਸਤਾਨਵੇਂ ਅੰਗ ਉੱਤੇ ਸੁਸ਼ੋਭਿਤ ਹੈ। ਇਸ ਸ਼ਬਦ ਦੇ ਰਹਾਉ ਦੇ ਵਿੱਚ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਹੇ ਮੇਰੇ ਪਿਆਰੇ ਮਿੱਤਰ ਮਨ, ਪਰਮਾਤਮਾ ਦੇ ਨਾਮ ਦੇ ਰਸ ਨੂੰ ਚਾਖ, ਪਰਮਾਤਮਾ ਦੇ ਨਾਮ ਦਾ ਸਵਾਦ ਲੈ, ਕਿਉਂਕਿ ਇਹੀ ਨਾਮ ਜੋ ਹੈ ਸਭ ਤੋਂ ਸ੍ਰੇਸ਼ਟ ਰਸ ਹੈ। ਇਸ ਨੂੰ ਹੀ ਰਸਾਇਣ ਕਿਹਾ ਜਾਂਦਾ ਹੈ। ਉਸ ਪਰਮਾਤਮਾ ਦੇ ਨਾਮ ਦਾ ਰਸ ਇਹੀ ਸਭ ਤੋਂ ਸ੍ਰੇਸ਼ਟ ਰਸ ਹੈ, ਕਿਉਂਕਿ ਇਸ ਰਸ ਜਦੋਂ ਅੰਦਰ ਚਲਾ ਗਿਆ ਬਾਕੀ ਸਾਰੇ ਰਸ ਹੀ ਵਿਸਰ ਜਾਂਦੇ ਹਨ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ, ਜੇ ਰਸ ਬਿਸਰ ਗਏ ਰਸ ਔਰ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ। ਇਹ ਰਾਮ ਰਸ, ਉਸ ਪਰਮਾਤਮਾ ਦੇ ਨਾਮ ਦਾ ਰਸ, ਜਦੋਂ ਇਸ ਨੂੰ ਪੀ ਲਿਆ ਫਿਰ ਅੰਦਰੋਂ ਬਾਕੀ ਸਾਰੇ ਰਸਾਂ ਦੀ ਇੱਛਾ ਖਤਮ ਹੋ ਜਾਂਦੀ ਹੈ। ਇਹੀ ਸ੍ਰੇਸ਼ਟ ਰਸ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਗੁਰ ਪੂਰੈ ਹਰ ਪਾਇਆ, ਹਲਤ ਪਲਤ ਪਤ ਰਾਖ। ਹਲਤ ਇਹ ਲੋਕ, ਪਲਤ ਪਰਲੋਕ। ਗੁਰ ਪੂਰੈ ਹਰ ਪਾਇਆ। ਇਹ ਜੋ ਪਰਮਾਤਮਾ ਦਾ ਨਾਮ ਹੈ, ਇਹ ਪੂਰੂ ਪੂਰੇ ਗੁਰੂ ਦੇ ਰਾਹੀਂ ਹੀ ਪ੍ਰਾਪਤ ਹੁੰਦਾ ਹੈ। ਗੁਰੂ ਪੂਰਾ ਗੁਰੂ ਜਦੋਂ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਫਿਰ ਹੀ ਇਹ ਨਾਮ ਰਸ ਜੋ ਹੈ ਇਹ ਪ੍ਰਾਪਤ ਹੁੰਦਾ ਹੈ। ਪੂਰੇ ਗੁਰੂ ਤੋਂ ਬਿਨਾਂ ਹੋਰ ਪਾਸਿਓਂ ਕਿਸੇ ਕੋਲੋਂ ਪ੍ਰਾਪਤ ਹੀ ਨਹੀਂ ਹੋ ਸਕਦਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਬਾਬਾ ਨਾਨਕ ਆਖੈ ਇਹ ਵਿਚਾਰ, ਬਿਨ ਗੁਰ ਪੂਰੈ ਨਾਹੀ ਉਧਾਰ। ਪੂਰੇ ਗੁਰੂ ਤੋਂ ਬਿਨਾਂ ਉਧਾਰ ਹੀ ਨਹੀਂ ਹੋ ਸਕਦਾ, ਕਿਉਂਕਿ ਪੂਰਾ ਗੁਰੂ ਜੋ ਹੈ ਉਹ ਹੀ ਨਾਮ ਦੀ ਬਖਸ਼ਿਸ਼ ਕਰ ਸਕਦਾ ਹੈ। ਬਿਨ ਗੁਰ ਪੂਰੈ ਨਾਹੀ ਉਧਾਰ, ਗੁਰ ਪੂਰੈ ਹਰ ਪਾਇਆ। ਪੂਰੇ ਗੁਰੂ ਦੇ ਕੋਲੋਂ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋਈ। ਹਲਤ ਪਲਤ ਪਤ ਰਾਖ। ਅਤੇ ਇਹ ਨਾਮ ਹੀ ਇਸ ਲੋਕ ਦੇ ਵਿੱਚ ਅਤੇ ਪਰਲੋਕ ਦੇ ਵਿੱਚ ਪੱਤ ਦਾ ਰਾਖਾ ਹੈ, ਇਹ ਹੀ ਇੱਜ਼ਤ ਬਚਾਉਂਦਾ ਹੈ। ਰਹਾਉ। ਹਰ ਭਾਉ ਲੱਗਾ ਬੈਰਾਗੀਆ ਵਡ ਭਾਗੀ। ਬੈਰਾਗੀਆ, ਹੇ ਮੇਰੇ ਬੈਰਾਗੀ ਜੀਉੜੇ, ਵਡ ਭਾਗੀ, ਵੱਡੇ ਭਾਗਾਂ ਦੇ ਨਾਲ, ਹਰ ਭਾਉ ਲੱਗਾ, ਤੇਰੇ ਅੰਦਰ ਪਰਮਾਤਮਾ ਦਾ ਪਿਆਰ ਲੱਗਿਆ ਹੈ, ਪਰਮਾਤਮਾ ਦਾ ਪਿਆਰ ਜਾਗ ਪਿਆ ਹੈ। ਹਰ ਮਨ ਰਾਖ, ਅਤੇ ਇਸ ਪਿਆਰ ਨੂੰ, ਇਸ ਨਾਮ ਨੂੰ ਆਪਣੇ ਅੰਦਰ ਸਦਾ ਲਈ ਸਾਂਭ ਕੇ ਰੱਖ। ਮਿਲ ਸੰਗਤ ਸ਼ਰਧਾ ਉਪਜੈ, ਗੁਰ ਸ਼ਬਦੀ ਹਰ ਰਸ ਚਾਖ। ਸੰਗਤ ਵਿੱਚ ਬੈਠ ਕੇ ਉਸ ਪਰਮਾਤਮਾ ਦਾ ਨਾਮ ਜਪ ਕੇ, ਸੰਗਤ ਦੇ ਵਿੱਚ ਆ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ, ਮਿਲ ਸੰਗਤ ਸ਼ਰਧਾ ਉਪਜੈ। ਸੰਗਤ ਵਿੱਚ ਆ ਕੇ ਹੀ ਪਰਮਾਤਮਾ ਦੇ ਨਾਮ ਦੀ ਸ਼ਰਧਾ ਅੰਦਰ ਪੈਦਾ ਹੁੰਦੀ ਹੈ, ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਲੱਗਦਾ ਹੈ। ਗੁਰ ਸ਼ਬਦੀ ਹਰ ਰਸ ਚਾਖ। ਹੇ ਭਾਈ, ਤੂੰ ਵੀ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪਰਮਾਤਮਾ ਦੇ ਨਾਮ ਦਾ ਰਸ ਚਾਖ। ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦਾ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨੀਆਂ ਹਨ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ। ਗੁਰ ਸ਼ਬਦੀ ਹਰ ਰਸ ਚਾਖ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਪਰਮਾਤਮਾ ਦੇ ਨਾਮ ਦਾ ਰਸ ਲੈ। ਸਭ ਮਨ ਤਨ ਹਰਿਆ ਹੋਇਆ। ਜਦੋਂ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਵਾਂਗੇ, ਉਸ ਵਾਹਿਗੁਰੂ ਨੂੰ ਸਿਮਰਾਂਗੇ, ਉਸ ਦੀਆਂ ਵਡਿਆਈਆਂ ਕਰਾਂਗੇ, ਪਰਮਾਤਮਾ ਦੇ ਨਾਮ ਦੇ ਰਸ ਦਾ ਸਵਾਦ ਮਾਣਾਂਗੇ, ਸਭ ਮਨ ਤਨ ਹਰਿਆ ਹੋਇਆ। ਫਿਰ ਇਹ ਸਾਰਾ ਮਨ ਅਤੇ ਤਨ ਸਭ ਕੁਛ ਹੀ ਖਿੜ ਜਾਵੇਗਾ, ਇਸ ਦੇ ਵਿੱਚ ਵਿਗਾਸ ਆ ਜਾਵੇਗਾ। ਜਦੋਂ ਪਰਮਾਤਮਾ ਦਾ ਨਾਮ ਸੰਗਤ ਦੇ ਵਿੱਚ ਆ ਕੇ ਜਪਾਂਗੇ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਵਾਂਗੇ, ਫਿਰ ਸਾਡਾ ਜੋ ਮਨ ਹੈ, ਤਨ ਹੈ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਖੜਾ ਆ ਜਾਵੇਗਾ, ਇਹ ਖਿੜ ਜਾਣਗੇ। ਸਭ ਮਨ ਤਨ ਹਰਿਆ ਹੋਇਆ। ਗੁਰਬਾਣੀ ਹਰ ਗੁਣ ਭਾਖ। ਹੇ ਭਾਈ, ਤੂੰ ਵੀ ਗੁਰਬਾਣੀ ਦੇ ਨਾਲ ਜੁੜ ਕੇ ਹਰ ਗੁਣ, ਉਸ ਪਰਮਾਤਮਾ ਦੇ ਗੁਣ ਭਾਖ ਉਚਾਰ, ਉਸ ਪਰਮਾਤਮਾ ਦੇ ਗੁਣ ਗਾ ਗੁਰਬਾਣੀ ਦੇ ਨਾਲ ਜੁੜ ਕੇ। ਜੋ ਸਤਿਗੁਰੂ ਨੇ ਇਹ ਅੰਮ੍ਰਿਤਮਈ ਬਾਣੀ ਬਖਸ਼ੀ ਹੈ, ਇਸ ਬਾਣੀ ਦੇ ਨਾਲ ਜੁੜ ਕੇ ਹੀ ਉਸ ਪਰਮਾਤਮਾ ਦੀਆਂ ਵਡਿਆਈਆਂ ਕਰਨੀਆਂ ਹਨ। ਆਪਣੇ ਕੋਈ ਸ਼ਬਦ, ਆਪਣੀਆਂ ਕੋਈ ਕਵਿਤਾ, ਆਪਣੀਆਂ ਕੋਈ ਰਚਨਾਵਾਂ ਨਹੀਂ। ਜੋ ਸਤਿਗੁਰੂ ਜੀ ਦੀ ਇਹ ਧੁਰ ਕੀ ਬਾਣੀ ਆਈ ਹੈ, ਜੋ ਸਤਿਗੁਰੂ ਦੇ ਹਿਰਦੇ ਦੇ ਵਿੱਚੋਂ ਉਪਜੀ ਹੋਈ ਬਾਣੀ ਹੈ, ਇਸ ਬਾਣੀ ਦੇ ਨਾਲ ਜੁੜ ਕੇ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ। ਇਸੇ ਕਰਕੇ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ, ਗੁਰਬਾਣੀ ਹਰ ਗੁਣ ਭਾਖ। ਗੁਰਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰ।
ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਗੁਰ ਪੂਰੈ ਹਰ ਪਾਇਆ, ਹਲਤ ਪਲਤ ਪਤ ਰਾਖ। ਰਹਾਉ। ਹਰ ਹਰ ਨਾਮ ਧਿਆਈਐ, ਹਰ ਕੀਰਤ ਗੁਰਮੁਖ ਚਾਖ। ਪਰਮਾਤਮਾ ਦਾ ਨਾਮ ਹੀ ਸਦਾ ਧਿਆਣਾ ਚਾਹੀਦਾ ਹੈ। ਹਰ ਹਰ ਨਾਮ ਧਿਆਈਐ, ਹਰ ਕੀਰਤ ਗੁਰਮੁਖ ਚਾਖ। ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਦੇ ਦੱਸੇ ਹੋਏ ਉਪਦੇਸ਼ਾਂ ਦੇ ਅਨੁਸਾਰ ਉਸ ਵਾਹਿਗੁਰੂ ਦੀ ਕੀਰਤੀ ਦਾ ਰਸ ਮਾਣ, ਉਸ ਦਾ ਸਵਾਦ ਚੱਖ। ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀ ਕੀਰਤੀ ਕਰ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰ। ਤਨ ਧਰਤੀ ਹਰ ਬੀਜੀਐ ਵਿੱਚ ਸੰਗਤ ਹਰ ਪ੍ਰਭ ਰਾਖ। ਤਨ ਧਰਤੀ, ਇਹ ਆਪਣੇ ਸਰੀਰ ਨੂੰ ਧਰਤੀ ਬਣਾ ਕੇ ਇਸ ਦੇ ਵਿੱਚ ਬੀਜਣਾ ਕੀ ਹੈ? ਹਰ ਬੀਜੀਐ, ਪਰਮਾਤਮਾ ਦਾ ਨਾਮ ਬੀਜਣਾ ਹੈ। ਇਸ ਸਰੀਰ ਦੇ ਵਿੱਚ, ਇਸ ਸਰੀਰ ਨੂੰ ਧਰਤੀ ਬਣਾ ਕੇ ਇਸ ਸਰੀਰ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਬੀਜਣਾ ਹੈ। ਅਰਥਾਤ ਆਪਣੇ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦਾ ਨਾਮ ਜਪਣਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, Surat Shabad ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਸੁਰਤ ਸ਼ਬਦ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦਾ ਨਾਮ ਜਪਣਾ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ।
ਤਾਂ ਫਿਰ ਇਸ ਭਵ ਸਾਗਰ ਤੋਂ ਪਾਰ ਲੰਘ ਸਕਦੇ ਹਾਂ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਇਹੀ ਹੈ ਆਪਣੀ ਤਨ ਰੂਪੀ ਧਰਤੀ ਦੇ ਵਿੱਚ ਬੀਜ ਬੀਜਣਾ, ਉਸ ਪਰਮਾਤਮਾ ਦਾ ਨਾਮ ਦਾ ਬੀਜ ਬੀਜਣਾ, ਅਰਥਾਤ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਨਾਮ ਜਪਣਾ। ਤਨ ਧਰਤੀ ਹਰ ਬੀਜੀਐ, ਵਿੱਚ ਸੰਗਤ ਹਰ ਪ੍ਰਭ ਰਾਖ। ਜਦੋਂ ਫਿਰ ਇਹ ਨਾਮ ਦੀ ਖੇਤੀ ਪੈਦਾ ਹੋ ਜਾਵੇਗੀ, ਫਿਰ ਸੰਗਤ ਦੇ ਵਿੱਚ ਆ ਕੇ ਸੰਗਤ ਦੇ ਵਿੱਚ ਉਹ ਪ੍ਰਭੂ ਜੋ ਹੈ ਉਹ ਇਸ ਨਾਮ ਰੂਪੀ ਜੋ ਖੇਤੀ ਹੈ, ਨਾਮ ਦੀ ਖੇਤੀ ਜੋ ਹੈ, ਉਸ ਦਾ ਰਾਖਾ ਬਣ ਜਾਂਦਾ ਹੈ। ਉਹ ਪਰਮਾਤਮਾ ਹੀ ਫਿਰ ਨਾਮ ਨੂੰ ਹੋਰ ਪ੍ਰਫੁੱਲਤ ਕਰਦਾ ਹੈ। ਇਸ ਨਾਮ ਦਾ ਉਹ ਆਪ ਹੀ ਰਾਖਾ ਬਣ ਜਾਂਦਾ। ਇਸ ਖੇਤੀ ਦਾ, ਜੋ ਨਾਮ ਰੂਪੀ ਖੇਤੀ ਹੈ, ਨਾਮ ਦੀ ਖੇਤੀ ਹੈ, ਉਸ ਦਾ ਉਹ ਵਾਹਿਗੁਰੂ ਆਪ ਹੀ ਰਾਖਾ ਬਣਦਾ ਹੈ, ਜਦੋਂ ਅਸੀਂ ਸੰਗਤ ਦੇ ਵਿੱਚ ਆ ਕੇ ਜੁੜ ਕੇ ਉਸ ਵਾਹਿਗੁਰੂ ਦਾ ਨਾਮ ਜਪਦੇ ਹਾਂ। ਅੰਮ੍ਰਿਤ ਹਰ ਹਰ ਨਾਮ ਹੈ, ਗੁਰ ਪੂਰੈ ਹਰ ਰਸ ਚਾਖ। ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਜਲ, ਉਹ ਹੈ ਅੰਮ੍ਰਿਤ, ਜਿਹੜਾ ਕਿ ਆਤਮਿਕ ਜੀਵਨ ਸਾਨੂੰ ਦਿੰਦਾ ਹੈ। ਉਹ ਕੀ ਹੈ? ਉਹ ਹੈ ਹਰ ਹਰ ਨਾਮ। ਅੰਮ੍ਰਿਤ ਹਰ ਹਰ ਨਾਮ ਹੈ, ਗੁਰ ਪੂਰੈ ਹਰ ਰਸ ਚਾਖ। ਪੂਰੇ ਗੁਰੂ ਦੇ ਨਾਲ ਜੁੜ ਕੇ, ਪੂਰਾ ਗੁਰੂ ਗੁਰਬਾਣੀ, ਗੁਰਬਾਣੀ ਦੇ ਨਾਲ ਜੁੜ ਕੇ ਉਸ ਪਰਮਾਤਮਾ ਦੇ ਨਾਮ ਦਾ ਰਸ ਚਾਖ, ਉਸ ਪਰਮਾਤਮਾ ਦੇ ਨਾਮ ਦਾ ਸਵਾਦ ਲੈ। ਇਹ ਜੋ ਅੰਮ੍ਰਿਤ ਹੈ, ਇਹ ਪਰਮਾਤਮਾ ਦਾ ਨਾਮ ਹੀ ਆਤਮਿਕ ਜੀਵਨ ਦੇਣ ਵਾਲਾ ਹੈ, ਪਰ ਗੁਰ ਪੂਰੇ ਦੇ ਰਾਹੀਂ ਇਸ ਨਾਮ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੋੜੀਏ, ਅੰਮ੍ਰਿਤ ਗੁਰਮਤਿ ਪਾਏ ਰਾਮ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੋੜੀਏ, ਅੰਮ੍ਰਿਤ ਗੁਰਮਤਿ ਪਾਏ ਰਾਮ।
ਇਹ ਪਰਮਾਤਮਾ ਦਾ ਨਾਮ ਹੀ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਅਤੇ ਗੁਰੂ ਦੀ ਮੱਤ ਰਾਹੀਂ, ਗੁਰੂ ਦੇ ਉਪਦੇਸ਼ ਦੇ ਰਾਹੀਂ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਇਸ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ, ਇਸ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤਾਂ ਗੁਰੂ ਦੀ ਸ਼ਰਨ ਦੇ ਵਿੱਚ ਆਈਏ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਈਏ, ਉਸ ਵਾਹਿਗੁਰੂ ਦੀਆਂ ਉਸਤਤਾਂ ਕਰੀਏ, ਕਿਉਂਕਿ ਇਹ ਜੋ ਬਾਣੀ ਹੈ ਇਹ ਉਸ ਵਾਹਿਗੁਰੂ ਦੀ ਉਸਤਤਾਂ ਦੇ ਨਾਲ ਹੀ ਭਰੀ ਪਈ ਹੈ। ਇਹ ਉਸਤਤਾਂ ਦਾ ਹੀ ਭੰਡਾਰ ਹੈ। ਉਸ ਵਾਹਿਗੁਰੂ ਦੇ ਗੁਣ ਗਾਣੇ ਹਨ ਇਸ ਬਾਣੀ ਦੇ ਰਾਹੀਂ। ਉਹ ਵਾਹਿਗੁਰੂ ਦੇ ਗੁਣ ਗਾਵਾਂਗੇ, ਫਿਰ ਉਹ ਵਾਹਿਗੁਰੂ ਦੀ ਸਾਨੂੰ ਪ੍ਰਾਪਤੀ ਹੋ ਜਾਵੇਗੀ, ਕਿਉਂਕਿ ਵਡਿਆਈ ਕਰਨ ਦੇ ਨਾਲ ਹੀ ਉਹ ਵੱਡੇ ਦੀ ਪ੍ਰਾਪਤੀ ਹੁੰਦੀ ਹੈ। ਕਿਉਂ ਸਤਿਗੁਰੂ ਜੀ ਦਾ ਫਰਮਾਨ ਹੈ, ਵਡਿਆਈ ਵੱਡਾ ਪਾਇਆ। ਇਹ ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਵਡਿਆਈ ਕਰਨ ਦੇ ਨਾਲ, ਉਸ ਵਾਹਿਗੁਰੂ ਦੇ ਗੁਣ ਗਾਣ ਦੇ ਨਾਲ ਉਸ ਵੱਡੇ ਦੀ ਪ੍ਰਾਪਤੀ ਹੁੰਦੀ ਹੈ। ਵਡਿਆਈ ਵੱਡਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।